ਬਹਿ ਜਾਓ। ਮੈਂ ਦੋ ਨਾਅਰੇ ਲਾਉਂਗਾ ਤੁਹਾਡੇ ਮਾਹੌਲ ਨੂੰ ਗਰਮ ਕਰਨ ਵਾਸਤੇ। ਸ਼੍ਰੀ ਵਿਜੇ ਇੰਦਰ ਸਿੰਗਲਾ ਸਾਹਿਬ, ਸ਼੍ਰੀ ਵਿਜੇ ਇੰਦਰ ਜੀ ਸਿੰਗਲਾ ਸਾਹਿਬ।
ਨਾਅਰਾ ਲਾਈਦਾ ਪਾਰਟੀ ਦਾ, ਆਪਣਾ ਕਾਹਦਾ ਨਾਅਰਾ? ਜੇ ਪਾਰਟੀ ਮਜ਼ਬੂਤ ਹੈ ਤਾਂ ਆਪਾਂ ਮਜ਼ਬੂਤ ਹਾਂ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਸਾਰੀ ਸੰਗਤ ਆਈ ਹੈ, ਪਿੰਡਾਂ ਤੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਆਏ ਹੈ, ਕਾਂਗਰਸ ਪਾਰਟੀ ਦੇ ਤੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਆਏ ਹੈ, ਹਰਦੀਪ ਜੀ ਨੂੰ ਪਿਆਰ ਕਰਨ ਵਾਲੇ ਸਾਥੀ ਆਏ ਹੈ। ਇੱਕ ਮਿਹਨਤੀ, ਕਾਬਲ, ਇਮਾਨਦਾਰ ਇਨਸਾਨ ਜਿਨੇ ਆਪਣੀ ਜ਼ਿੰਦਗੀ ਦੇ ਅਹਿਮ ਵਕਤ ਨੂੰ, ਜਦੋਂ ਬੱਚੇ ਛੋਟੇ ਹੁੰਦੇ ਹੈ ਤਾਂ ਉਹਨਾਂ ਦਾ ਖੇਡਣ ਦਾ ਵਕਤ ਹੁੰਦਾ ਹੈ, ਪੜ੍ਹਾਈ ਦਾ ਵਕਤ ਹੁੰਦਾ ਹੈ, ਖਾਣ ਪੀਣ ਦਾ ਵਕਤ ਹੁੰਦਾ ਹੈ। ਜਦੋਂ ਬੱਚੇ ਵੱਡੇ ਹੋ ਜਾਂਦੇ ਹੈ ਤਾਂ ਕੋਈ ਕਾਰੋਬਾਰ ਦੀ ਜ਼ਿੰਮੇਵਾਰੀ ਸਾਂਭਦਾ ਹੈ, ਕੋਈ ਰਾਜਨੀਤੀ ਵਿੱਚ ਜ਼ਿੰਮੇਵਾਰੀ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਹਰਦੀਪ ਨੇ ਆਪਣੀ ਜਵਾਨੀ ਦੇ ਕਈ ਅਹਿਮ ਸਾਲ ਉਸ ਪਾਰਟੀ ਨੂੰ ਦਿੱਤੇ, ਉਹਦੇ ਵਿੱਚ ਇੱਕ ਸੱਚੀ ਤੇ ਸੁੱਚੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਲੋਕਾਂ ਵਾਸਤੇ, ਆਪਣੇ ਇਲਾਕੇ ਵਾਸਤੇ, ਆਪਣੇ ਇਲਾਕੇ ਦੇ ਲੋਕਾਂ ਦੀ ਤਕਲੀਫ ਨੂੰ ਦੂਰ ਕਰਨ ਵਾਸਤੇ, ਆਪਣੇ ਇਲਾਕੇ ਦੇ ਲੋਕਾਂ ਦੀ ਜੋ ਜ਼ਰੂਰਤ ਹੈ ਉਸ ਨੂੰ ਪੂਰਾ ਕਰਨ ਵਾਸਤੇ ਆਪਣੀ ਜ਼ਿੰਦਗੀ ਦੇ ਕਈ ਸਾਲ ਉਸ ਪਾਰਟੀ ਦੀ ਜਦੋਂ ਸ਼ੁਰੂਆਤ ਹੋਈ, ਉਦੋਂ ਤੋਂ ਉਸ ਪਾਰਟੀ ਨਾਲ ਜੁੜ ਕੇ ਉਸ ਪਾਰਟੀ ਦੇ ਝੰਡੇ ਨੂੰ ਬੁਲੰਦ ਕਰਨ ਵਾਸਤੇ, ਉਸ ਦੇ ਵਾਸਤੇ ਕੰਮ ਕੀਤਾ। ਅੱਜ ਉਸ ਪਾਰਟੀ ਦੀ ਜੋ ਪੰਜਾਬ 'ਚ ਸਰਕਾਰ ਹੈ, 1.5 ਸਾਲ ਪਿਆ ਹਲੇ। ਤੇ ਜੇ ਲਾਲਚੀ ਹੁੰਦਾ ਤਾਂ 1.5 ਸਾਲ ਪਹਿਲਾਂ ਕਦੇ ਛੱਡ ਕੇ ਨਾ ਆਉਂਦਾ। ਜੇ ਲਾਲਚੀ ਹੁੰਦਾ ਤਾਂ 1.5 ਸਾਲ ਪਹਿਲਾਂ ਛੱਡ ਕੇ ਨਾ ਆਉਂਦਾ। ਜੇ ਮਨ 'ਚ ਦਰਦ ਹੈ, ਜੇ ਮਨ ਦੇ ਵਿੱਚ ਉਸ ਪਾਰਟੀ ਦਾ ਜੋ ਚੋਣ ਮੈਨੀਫੈਸਟੋ ਸੀ, ਜੋ ਉਸ ਪਾਰਟੀ ਦਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਸੀ, ਜੇ ਉਹ ਵਾਅਦਾ ਉਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਤਾਕਤ 'ਚ ਆਉਣ ਤੋਂ ਬਾਅਦ ਅਗਰ ਪੂਰਾ ਨਹੀਂ ਕੀਤਾ, ਤੇ ਤਾਂ ਅਜੇ ਹਰਦੀਪ ਤੂਰ ਉਸ ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਿਹਾ।
ਇਹ ਕੋਈ ਛੋਟੀ ਗੱਲ ਨਹੀਂ ਹੈ। ਆਪਾਂ ਕੋਈ ਬੰਦਾ 2 ਦਿਨ ਦੀ ਵੀ ਤਾਕਤ ਛੱਡਦਾ ਨਹੀਂ ਹੁੰਦਾ। ਇਸ ਤੋਂ ਇਹਦਾ ਕਿਰਦਾਰ ਪਤਾ ਲੱਗਦਾ ਹੈ। ਬਾਜਵਾ ਸਾਹਿਬ ਜਜ਼ਬਾਤੀ ਤਰੀਕੇ ਨਾਲ ਬੋਲ ਕੇ ਗਏ ਹੈ। ਇਹੋ ਜਿਹੀਆਂ ਗੱਲਾਂ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਬਹੁਤ ਸਾਰੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਜੋ ਬਲਬਲੇ ਸੀ, ਅੱਜ ਉਹ ਨੌਜਵਾਨ ਮਾਯੂਸ ਹੋ ਕੇ ਘਰਾਂ ਵਿੱਚ ਬੈਠੇ ਹੈ ਔਰ ਕਈ ਵਾਰ ਕੁਝ ਕਰ ਨਹੀਂ ਸਕਦੇ। ਔਰ ਸਰਕਾਰਾਂ ਦਾ ਦਬਾਅ ਕਿੰਨਾ ਹੁੰਦਾ, ਆਪਾਂ ਸਾਰੇ ਜਾਣਦੇ ਹਾਂ। ਔਰ ਇਹ ਉਹੀ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਬੇਰੋਜ਼ਗਾਰੀ ਨੂੰ ਖਤਮ ਕਰਨ ਦਾ ਵਾਅਦਾ ਕੀਤਾ। ਇਹ ਕੀ ਸੀ ਬਦਲਾਅ? ਇਹ ਬਦਲਾਅ ਸੀ ਕਿ ਅਸੀਂ ਪੰਜਾਬ ਚੋਂ ਬੇਰੋਜ਼ਗਾਰੀ ਖਤਮ ਕਰਾਂਗੇ, ਪੰਜਾਬ ਦੇ ਜਿੰਨੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਹਰੇ ਪੈਨ ਨਾਲ ਪੱਕਾ ਕਰਾਂਗੇ, ਪੰਜਾਬ ਦੇ ਵਿੱਚ ਜਿੰਨਾ ਨਸ਼ਾ ਵਿਕਦਾ ਹੈ ਉਹਨੂੰ ਅਸੀਂ ਖਤਮ ਕਰਾਂਗੇ, ਪੰਜਾਬ ਵਿੱਚ ਜਿਹਦੀ ਇਲੀਗਲ ਮਾਈਨਿੰਗ ਹੁੰਦੀ ਹੈ ਅਸੀਂ ਉਹਨੂੰ ਬੰਦ ਕਰਾਂਗੇ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਅਸੀਂ ਠੀਕ ਕਰਾਂਗੇ। ਆ ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਵੱਡੀ ਗਿਣਤੀ ਵਿੱਚ, ਇਹਨਾਂ ਨੇ ਨਵੇਂ ਬਟੂਏ ਲੈ ਲਏ ਕਿ ਪਤਾ ਨਹੀਂ ਇਹੀ 1000 ਰੁਪਏ ਵਾਲਾ ਕੰਮ ਚੱਲਿਆ ਕਰੂਗਾ। ਮੈਂ ਕੋਈ ਗਲਤ ਗੱਲ ਨਹੀਂ ਕਹਿ ਰਿਹਾ। ਇਹ ਸਾਰੀਆਂ ਗੱਲਾਂ ਇਸ ਪਾਰਟੀ ਨੇ ਚੋਣਾਂ ਦੇ ਵਕਤ ਆ ਕੇ ਪੰਜਾਬ ਦੇ ਲੋਕਾਂ ਨੂੰ ਕਹੀਆਂ ਔਰ ਪੰਜਾਬ ਦੇ ਲੋਕਾਂ ਨੇ ਉਸ ਗੱਲ ਤੇ ਵਿਸ਼ਵਾਸ ਕੀਤਾ। ਲੋਕਾਂ ਨੇ ਸੋਚਿਆ ਵੀ ਪਤਾ ਨਹੀਂ ਇਹ ਪਾਰਟੀ ਆ ਕੇ ਪੰਜਾਬ ਵਿੱਚ ਐਸੀ ਕੀ ਕ੍ਰਾਂਤੀ ਲੈ ਕੇ ਆਊਗੀ ਜਿਨ੍ਹਾਂ ਦੇ ਨਾਲ ਸਾਡੇ ਜੀਵਨ ਦੇ ਵਿੱਚ ਕਿੰਨਾ ਬੜਾ ਬਦਲਾਅ ਆਊਗਾ। ਇਹ ਪਾਰਟੀ ਨੇ ਸੋਚਿਆ ਨਹੀਂ, ਲੋਕਾਂ ਨੇ ਸੋਚਿਆ ਨਹੀਂ। ਔਰ ਉਹਨਾਂ ਦੀ ਗੱਲਾਂ ਦੇ ਉੱਪਰ ਵਿਸ਼ਵਾਸ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਵਿੱਚ ਸਥਾਪਿਤ ਕੀਤਾ। ਤੇ ਅੱਜ ਪਿਛਲੇ 3.5 ਸਾਲ ਤੋਂ ਕੀ ਹਾਲ ਹੈ? ਨਸ਼ਾ ਕੱਲੀ ਕੱਲੀ ਗਲੀ ਦੇ ਘਰ ਤੱਕ ਪਹੁੰਚ ਗਿਆ। ਸਾਡੀਆਂ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਗਏ। ਹਰ ਰੋਜ਼ ਅਖਬਾਰ 'ਚ ਖਬਰ ਆਉਂਦੀ ਹੈ ਕਿ ਇਸ ਜਗ੍ਹਾ ਦੇ ਉੱਪਰ ਇੱਕ ਨੌਜਵਾਨ ਬੱਚਾ ਵੱਧ ਟੀਕੇ ਦੀ ਡੋਜ਼ ਲਾ ਕੇ ਰੱਬ ਨੂੰ ਪਿਆਰਾ ਹੋ ਗਿਆ। ਅੱਜ ਕਾਨੂੰਨ ਵਿਵਸਥਾ ਦੀ ਗੱਲ ਹੈ, ਕਿਤੇ ਗੈਂਗਸਟਰ ਦੀ ਗੱਲ ਹੋ ਜਾਂਦੀ ਹੈ, ਕਿਤੇ ਗੋਲੀ ਚੱਲਣ ਦੀ ਗੱਲ ਹੋ ਜਾਂਦੀ ਹੈ, ਕਿਤੇ ਕਦੇ ਕਿਸੇ ਦੇ ਕਤਲ ਦੀ ਗੱਲ ਹੋ ਜਾਂਦੀ ਹੈ। ਤੇ ਕੀ ਪੰਜਾਬ ਇਹੋ ਜਿਹਾ ਸੀ? ਅੱਜ ਲੈਂਡ ਪੂਲਿੰਗ ਪਾਲਿਸੀ ਆਈ ਹੈ। ਪਰਸੋਂ ਧਰਨਾ ਸੀ ਪਟਿਆਲੇ ਤੇ ਬਹੁਤ ਸਾਰੀ ਸੰਗਤ ਆਪਣੇ ਬਲਾਕ ਚੋਂ ਵੀ ਗਈ ਸੀ, ਆਪਣੇ ਇਲਾਕੇ ਚੋਂ ਵੀ ਗਈ ਸੀ ਉਹਦਾ ਵਿਰੋਧ ਕਰਨ ਵਾਸਤੇ। ਮੈਂ ਤਾਂ ਹਮੇਸ਼ਾ ਇੱਕ ਗੱਲ ਸਮਝੀ ਹੈ, ਪੰਜਾਬ ਦੇ ਵਿੱਚ ਲੋਕਾਂ ਦਾ ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਹਮੇਸ਼ਾ ਤਕੜਾ ਰਿਹਾ ਹੈ। ਔਰ ਇਸ ਪਾਰਟੀ ਨੇ ਆ ਕੇ ਉਸ ਪਿਆਰ ਨੂੰ ਤੇ ਉਸ ਸਾਂਝ ਨੂੰ ਵੀ ਕਮਜ਼ੋਰ ਕਰਨ ਦੀ ਗੱਲ ਕਰਤੀ। ਤੁਸੀਂ ਇਹ ਦੇਖੋ, ਜਿੱਥੇ ਕਿਸਾਨ ਦੀ ਜਿਹੜੀ ਜ਼ਮੀਨ ਹੈ ਉਹਦੇ ਵਾਸਤੇ ਮਾਂ ਹੈ, ਔਰ ਇਕੱਲੇ ਕਿਸਾਨ ਦੀ ਜ਼ਮੀਨ ਕਿਸਾਨ ਦੀ ਮਾਂ ਨਹੀਂ ਹੈ, ਉਹ ਪੰਜਾਬ ਦੀ ਤੇ ਦੇਸ਼ ਦੀ ਮਾਂ ਹੈ ਜ਼ਮੀਨ। ਜੋ ਜ਼ਮੀਨ ਦੇ ਵਿੱਚ ਕਿਸਾਨ ਮਿਹਨਤ ਕਰਦਾ ਹੈ, ਉਹਦਾ ਪੇਟ ਭਰਦਾ ਹੈ। ਜੇ ਉਸ ਖੇਤ ਦੇ ਵਿੱਚ ਮਜ਼ਦੂਰ ਮਿਹਨਤ ਕਰਦਾ ਹੈ, ਤਾਂ ਮਜ਼ਦੂਰ ਦਾ ਪੇਟ ਭਰਦਾ ਹੈ। ਤੇ ਜੇ ਉਸ ਖੇਤ ਦੇ ਵਿੱਚੋਂ ਚੰਗੀ ਫਸਲ ਆ ਕੇ ਮੰਡੀ ਵਿੱਚ ਦੁਕਾਨ ਤੇ ਜਾਂਦੀ ਹੈ, ਤਾਂ ਉੱਥੇ ਆੜ੍ਹਤੀਏ ਦਾ ਤੇ ਦੁਕਾਨਦਾਰਾਂ ਦਾ ਪੇਟ ਭਰਦਾ ਹੈ। ਔਰ ਜੇ ਚੰਗੀ ਫਸਲ ਹੁੰਦੀ ਹੈ ਤੇ ਦੀਵਾਲੀ ਨੂੰ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਦੀਆਂ, ਤਾਂ ਸਾਡੇ ਬਾਜ਼ਾਰਾਂ 'ਚ ਮਨਿਆਰੀ ਦੀ ਦੁਕਾਨਾਂ ਦੇ ਉੱਪਰ ਵੀ ਜਾ ਕੇ ਰੌਣਕ ਲੱਗਦੀ ਹੈ। ਤੋ ਇਹ ਸਾਡੀ ਜਿਹੜੀ ਜ਼ਮੀਨ ਦੇ ਨਾਲ ਜੁੜੀ ਹੋਈ ਸਾਂਝ ਹੈ, ਉਹ ਪੰਜਾਬ ਦੇ ਹਰ ਵਰਗ ਦੀ ਸਾਂਝ ਹੈ, ਜਿਸ ਸਾਂਝ ਨੂੰ ਖਤਮ ਕਰਨ ਦੀ ਗੱਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਕੀਤੀ ਹੈ। ਔਰ ਮੈਂ ਤੁਹਾਨੂੰ ਇਹ ਜ਼ਿੰਮੇਵਾਰੀ ਨਾਲ ਕਹਿ ਰਿਹਾ, ਚੰਡੀਗੜ੍ਹ ਦੇ ਮੋਹਾਲੀ ਦੇ ਇਲਾਕੇ ਦੇ ਵਿੱਚ 7 ਸਾਲ ਪਹਿਲਾਂ ਇੱਕ ਐਕਰੋਪੋਲਿਸ ਦੇ ਨਾਮ ਦੇ ਉੱਪਰ ਪ੍ਰੋਜੈਕਟ ਆਇਆ, ਜਿਹਦੇ ਵਿੱਚ 5-7 ਹਜ਼ਾਰ ਏਕੜ ਜ਼ਮੀਨ ਸਰਕਾਰ ਨੇ ਐਕਵਾਇਰ ਕਰਨ ਦੀ ਗੱਲ ਕੀਤੀ ਔਰ ਉਹਦੇ ਵਿੱਚ ਵੀ ਇਹੀ ਗੱਲ ਸੀ ਵੀ 1 ਏਕੜ ਜ਼ਮੀਨ ਦੇ ਤਹਿਤ ਤੁਸੀਂ 1000 ਗਜ ਦਾ ਰਿਹਾਇਸ਼ੀ ਪਲਾਟ ਤੇ 200 ਗਜ ਦਾ ਕਮਰਸ਼ੀਅਲ ਪਲਾਟ ਤੁਹਾਨੂੰ ਮਿਲੂਗਾ। ਅੱਜ ਤੱਕ ਉਹ ਸਕੀਮ ਸਿਰੇ ਨਹੀਂ ਚੜ੍ਹੀ। ਅੱਜ ਉਰੇ 50 ਕਿੱਲੇ ਦੇ ਐਕੁਜੀਸ਼ਨ ਦੇ ਉੱਪਰ 30 ਕਿੱਲੇ ਮਿਲਣੇ ਆ। ਅੱਜ ਦੇ 50 ਕਿੱਲੇ ਤਾਂ ਉਹ ਉਪਜਾਊ ਜ਼ਮੀਨ ਹੈ ਜਿੱਥੇ ਕਿਸਾਨ ਨੂੰ ਪੇਟ ਭਰਨ ਵਾਸਤੇ ਕੰਮ ਮਿਲਦਾ ਹੈ, ਜਿੱਥੇ ਸਾਡੇ ਕਣਕ ਤੇ ਚੌਲ ਦੀ ਖੇਤੀ ਹੁੰਦੀ ਹੈ, ਜਿਹਦੇ ਨਾਲ ਦੇਸ਼ ਦੇ ਵਿੱਚ, ਸੂਬੇ ਵਿੱਚ, ਇਲਾਕੇ ਵਿੱਚ ਲੋਕਾਂ ਨੂੰ ਖਾਣ ਵਾਸਤੇ ਅੰਨ ਮਿਲਦਾ ਹੈ। ਅੱਜ ਪਤਾ ਨਹੀਂ ਕੱਲ੍ਹ ਨੂੰ 50 ਕਿੱਲਿਆਂ ਦੇ ਜਗ੍ਹਾ ਤੇ ਜੇ 30 ਕਿੱਲੇ ਮਿਲਣਗੇ ਤੇ ਕਿਹੜੀ ਜ਼ਮੀਨ ਮਿਲੂਗੀ, ਕੈਸੀ ਜ਼ਮੀਨ ਮਿਲੂਗੀ? ਜੇ ਇੱਥੇ ਲੈਂਡ ਪੂਲਿੰਗ ਕਰਨ ਦੀ ਗੱਲ ਹੈ ਤਾਂ ਜਿਹੜੀਆਂ ਬੜੀਆਂ ਫੈਕਟਰੀਆਂ ਬੰਦ ਪਈਆਂ, ਜਿਨ੍ਹਾਂ ਦੇ ਉੱਪਰ ਕੋਈ ਕੰਮ ਨਹੀਂ ਚੱਲਦਾ, ਉਸ ਦੀਆਂ ਜ਼ਮੀਨਾਂ ਨੂੰ ਆਬਾਦ ਕਰਨ ਵਾਸਤੇ ਸਰਕਾਰ ਸਕੀਮ ਲੈ ਕੇ ਆਵੇ, ਨਾ ਕਿ ਕਿਸਾਨ ਦੀ ਜਿਹੜੀ ਉਪਜਾਊ ਜ਼ਮੀਨ ਹੈ ਉਸ ਨੂੰ ਐਕਵਾਇਰ ਕਰਕੇ ਉਹਦੇ ਤਹਿਤ ਲੋਕਾਂ ਨੂੰ ਤੁਸੀਂ ਮੁਆਵਜ਼ਾ ਜਿਹੜਾ ਦੇਣ ਦੀ ਗੱਲ ਕਰਦੇ ਹੋ। ਤਾਂ ਮੈਂ ਇਹ ਸਮਝਦਾ ਕਿ ਇਹ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਜੋ ਜੋ ਗੱਲਾਂ ਉਰੇ ਸਾਡੇ ਲੋਕਾਂ ਨਾਲ ਕੀਤੀਆਂ, ਅੱਜ ਉਹ ਕਿਸੇ ਗੱਲ ਨੂੰ ਪੂਰਾ ਨਹੀਂ ਕੀਤਾ। ਔਰ ਅੱਜ ਮਾਹੌਲ ਕੀ ਹੈ ਪੰਜਾਬ ਵਿੱਚ, ਮੈਨੂੰ ਪਤਾ ਹੈ, ਨਾ ਤਾਂ ਕਦੇ ਪਹਿਲਾਂ ਪੰਜਾਬ ਦਾ ਕਿਸਾਨ ਕਦੇ ਝੁਕਿਆ, ਕਿਉਂਕਿ ਕਿਸਾਨ, ਗਰੀਬ, ਮਜ਼ਦੂਰ, ਆੜ੍ਹਤੀਆ, ਸ਼ਹਿਰੀ ਸਾਰੇ ਇਕੱਠੇ ਹੋ ਕੇ ਲੜਾਈ ਲੜਦੇ। ਜੇ ਪਹਿਲਾਂ ਤਿੰਨ ਕਾਲੇ ਕਾਨੂੰਨ ਬਣੇ, ਪੰਜਾਬ ਦੇ ਕਿਸਾਨ ਭਰਾਵਾਂ ਨੇ ਸ਼ਹਾਦਤ ਦਿੱਤੀ, BJP ਦੀ ਦਿੱਲੀ ਦੀ ਸਰਕਾਰ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ। ਕਿਸਾਨਾਂ ਨੇ ਆਪਣੀ ਜਾਨਾਂ ਦੀ ਪਰਵਾਹ ਨਹੀਂ ਕੀਤੀ, ਭਾਵੇਂ 2 ਸਾਲ ਬਾਰਡਰ ਤੇ ਬੈਠਣਾ ਪਿਆ। 750 ਕਿਸਾਨ ਸ਼ਹੀਦ ਹੋਇਆ, ਘੱਟੋ ਘੱਟ 55-60 ਕਿਸਾਨ ਸਾਡੇ ਸੰਗਰੂਰ ਦੇ ਸ਼ਹੀਦ ਹੋਏ। ਮੈਨੂੰ ਯਾਦ ਹੈ ਕਿ 40 ਸਾਡੇ ਉਸ ਸ਼ਹੀਦ ਪਰਿਵਾਰਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦਾ ਕੰਮ ਵੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀ। ਤੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ, ਵਿਕਾਸ ਦੀ ਗੱਲ ਹੈ, ਜ਼ਿੰਮੇਵਾਰੀਆਂ ਦੀ ਗੱਲ ਹੈ। ਸੰਗਰੂਰ ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ 2009 ਦੇ ਵਿੱਚ, ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਤੁਸੀਂ ਮੈਨੂੰ ਭੇਜਿਆ। ਜ਼ਿੰਮੇਵਾਰੀ ਸਮਝੀ ਕਿ ਚੰਡੀਗੜ੍ਹ ਦਾ PGI ਦਾ ਹਸਪਤਾਲ 1954 ਚ ਬਣਿਆ ਸੀ, ਤਾਂ ਉਸ ਤੋਂ ਬਾਅਦ ਦੂਜਾ ਹਸਪਤਾਲ 2013 ਦੇ ਵਿੱਚ ਕਾਂਗਰਸ ਪਾਰਟੀ ਦੀ ਮਨਮੋਹਨ ਸਿੰਘ ਦੀ ਸਰਕਾਰ ਨੇ, ਰਾਹੁਲ ਗਾਂਧੀ ਦੀ ਸਰਕਾਰ ਨੇ ਸਾਡੇ ਘਾਬਦਾਂ ਪਿੰਡ ਦੇ ਵਿੱਚ 500 ਕਰੋੜ ਰੁਪਇਆ ਦੇ ਕੇ ਉੱਥੇ ਘਾਬਦਾਂ ਵਿੱਚ PGI ਦਾ ਹਸਪਤਾਲ ਖੜ੍ਹਾ ਕੀਤਾ।
ਕੈਂਸਰ ਦੀ ਬਿਮਾਰੀ ਹਰ ਘਰ ਦੇ ਵਿੱਚ, ਪ੍ਰਮਾਤਮਾ ਕਰੇ ਕਿਸੇ ਦੇ ਆਵੇ ਨਾ, ਪਰ ਲੇਕਿਨ ਆਪਾਂ ਸਾਰੇ ਜਾਣਦੇ ਕਿ ਕਿੰਨਾ ਕੈਂਸਰ ਦੀ ਬਿਮਾਰੀ ਨੇ ਸਾਨੂੰ ਤੰਗ ਕੀਤਾ ਹੈ। ਅੱਜ ਸਾਡੇ ਸੰਗਰੂਰ ਦੇ ਵਿੱਚ ਕੈਂਸਰ ਦਾ ਉਹ ਹਸਪਤਾਲ ਹੈ ਜਿਹੜਾ 95% ਤੋਂ ਵੱਧ ਲੋਕਾਂ ਦਾ ਇਲਾਜ ਮੁਫਤ ਦੇ ਵਿੱਚ ਕਰਦਾ, ਇੱਕ ਪੈਸਾ ਖਰਚ ਨਹੀਂ ਹੁੰਦਾ, ਔਰ ਉਹ ਵੀ ਕੈਂਸਰ ਵਰਗੀ ਬਿਮਾਰੀ ਦਾ। ਖੇਡਾਂ ਦੀ ਗੱਲ ਹੈ, ਪਾਰਕਾਂ ਦੀ ਗੱਲ ਹੈ, ਸੜਕਾਂ ਦੀ ਗੱਲ ਹੈ, ਸਕੂਲਾਂ ਦੀ ਗੱਲ ਹੈ, ਇੱਕੋ ਹੀ ਸੋਚ ਹੈ ਕਿ ਇਲਾਕਾ ਅੱਗੇ ਜਾਵੇ, ਲੋਕ ਅੱਗੇ ਜਾਣ, ਲੋਕਾਂ ਦੀ ਜੋ ਤਕਲੀਫ ਹੈ ਉਹਦਾ ਹੱਲ ਹੋਵੇ। ਮੈਨੂੰ ਯਾਦ ਹੈ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਟਰੱਕ ਯੂਨੀਅਨ ਨੂੰ ਤੋੜ ਦਿੱਤਾ ਗਿਆ ਸੀ, ਪਰ ਚਾਹੇ ਸਾਡੇ ਇਲਾਕੇ ਦੀ ਗੱਲ ਹੋਵੇ, ਸੰਗਰੂਰ ਦੀ ਗੱਲ ਹੋਵੇ, ਭਵਾਨੀਗੜ੍ਹ ਦੀ ਗੱਲ ਹੋਵੇ, ਦਿੜਬੇ ਦੀ ਗੱਲ ਹੋਵੇ, ਕਿਸੇ ਜਗ੍ਹਾ ਦੇ ਉੱਪਰ ਟਰੱਕ ਆਪਰੇਟਰਾਂ ਨੂੰ ਕੋਈ ਕੰਮ ਤੋਂ ਵਾਂਝੇ ਨਹੀਂ ਕੀਤਾ ਗਿਆ। ਹਰ ਜਗ੍ਹਾ ਦੇ ਉੱਪਰ ਬਾਹਰਲੇ ਵਪਾਰੀਆਂ ਨੂੰ ਰੋਕਿਆ ਗਿਆ ਔਰ ਸਾਡੇ ਢੋਆ ਢੁਆਈ ਦਾ ਕੰਮ ਸਾਰੀਆਂ ਯੂਨੀਅਨਾਂ ਨੂੰ ਸਾਡੇ ਆਪਰੇਟਰਾਂ ਦੇ ਰਾਹੀਂ ਚੱਲਿਆ, ਤਾਂ ਕਿ ਸਾਡੇ ਉਹ ਲੋਕ ਜਿਹੜੇ ਟਰੱਕਾਂ ਨੂੰ ਜਾਂ ਕਿਸ਼ਤਾਂ ਵਾਸਤੇ, ਜਿਹੜੇ ਟਰੱਕਾਂ ਦੀ ਆਮਦਨੀ ਵਾਸਤੇ, ਆਪਣੇ ਪਰਿਵਾਰਾਂ ਦੀ ਆਮਦਨੀ ਵਾਸਤੇ ਦਿਨ ਰਾਤ ਆਪਣੀ ਜ਼ਿੰਦਗੀ ਨੂੰ ਸੜਕ ਤੇ ਰੱਖ ਕੇ ਚਲਾਉਂਦੇ ਆ, ਲੋਕਾਂ ਦੇ ਵਾਸਤੇ ਕੰਮ ਕਰਦੇ ਆ, ਉਹਨਾਂ ਦੀ ਰੋਜੀ ਰੋਟੀ ਦੀ ਰਾਖੀ ਕੀਤੀ ਜਾ ਸਕੇ। ਮੇਰੀ ਹਮੇਸ਼ਾ ਸੋਚ ਰਹੀ ਹੈ, ਮੈਨੂੰ ਕਦੇ ਰਾਜਨੀਤੀ ਦੇ ਵਿੱਚ ਕੋਈ ਚੀਜ਼ ਦਾ ਲਾਲਚ ਨਹੀਂ, ਹਮੇਸ਼ਾ ਆਪਣੀ ਜ਼ਿੰਦਗੀ ਨੂੰ ਸੇਵਾ ਦੇ ਨਾਲ ਜੋੜ ਕੇ ਰੱਖਿਆ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਮੈਂ ਆਪਣੀ ਸਾਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਹੌਸਲਾ ਦਿੱਤਾ ਹੈ। ਭਾਵੇਂ 2022 ਦੇ ਵਿੱਚ ਮੈਂ ਕਮਜ਼ੋਰ ਰਹਿ ਗਿਆ, ਲੋਕਾਂ ਨੇ ਮੈਨੂੰ 2009 ਦੇ ਵਿੱਚ ਐਮਪੀ ਬਣਾਇਆ, 2017 ਵਿੱਚ ਤੁਸੀਂ ਲੋਕਾਂ ਨੇ ਮੈਨੂੰ MLA ਬਣਾ ਕੇ ਵਜ਼ੀਰ ਬਣਾਇਆ। ਭਾਵੇਂ ਮੈਂ 2022 ਚ ਕਮਜ਼ੋਰ ਰਹਿ ਗਿਆ, ਪਰ ਲੇਕਿਨ ਜੋ ਪਿਆਰ ਮੇਰੀ ਸਾਰੀ ਟੀਮ ਖੜੀ ਹੈ ਉਰੇ, ਪ੍ਰਧਾਨ ਤੋਂ ਲੈ ਕੇ ਸਾਡੇ ਸਾਥੀ ਸਹਿਬਾਨ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਰੀ ਟੀਮ ਨੇ 2022 ਤੋਂ ਲੈ ਕੇ ਅੱਜ 2025 ਤੱਕ ਚਟਾਨ ਵਾਂਗੂ ਮੇਰਾ ਸਾਥ ਦਿੱਤਾ, ਪਾਰਟੀ ਦਾ ਸਾਥ ਦਿੱਤਾ। ਹਰ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਈ ਵੀ ਜਿਹੜੀ ਗੁੰਡਾਗਰਦੀ ਚੱਲੀ ਹੈ, ਜਿਹੜੀ ਇਹਨਾਂ ਦੀ ਗਲਤ ਪਾਲਿਸੀ ਹੈ, ਉਹਦੇ ਖਿਲਾਫ ਡਟ ਕੇ ਸਾਥ ਦੇਣ ਵਾਸਤੇ ਮੇਰਾ ਸਹਿਯੋਗ ਕੀਤਾ। ਅੱਜ ਉਸੇ ਕੜੀ ਦੇ ਵਿੱਚ ਸਾਡਾ ਛੋਟਾ ਵੀਰ ਹਰਦੀਪ ਅੱਜ ਸਾਡਾ ਆ ਕੇ ਸਾਡੀ ਬਾਂਹ ਦੀ ਤਾਕਤ ਬਣ ਰਿਹਾ ਹੈ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਸ ਦੀ ਮਿਹਨਤ, ਇਸ ਦੀ ਤਾਕਤ, ਤੁਹਾਡਾ ਪਿਆਰ ਤੇ ਤੁਹਾਡਾ ਆਸ਼ੀਰਵਾਦ ਆਉਣ ਵਾਲੇ ਸਮੇਂ ਵਿੱਚ ਕਦੇ ਜ਼ਾਇਆ ਨਹੀਂ ਜਾਣ ਦੇਵਾਂਗੇ। ਇਹਨੂੰ ਛੋਟਾ ਭਰਾ ਬਣਾ ਕੇ, ਔਰ ਕੱਲਾ ਮੈਂ ਨਹੀਂ, ਮੇਰੀ ਸਾਰੀ ਟੀਮ ਇਹਨੂੰ ਆਪਣਾ ਭਰਾ ਬਣਾ ਕੇ, ਬੇਟਾ ਬਣਾ ਕੇ, ਇਹਦੇ ਨਾਲ ਮਿਲ ਕੇ ਇਹਦੀ ਤਾਕਤ ਨੂੰ ਪਾਰਟੀ ਦੀ ਤਾਕਤ ਬਣਾ ਕੇ ਇਸ ਇਲਾਕੇ ਦੀ ਤਰੱਕੀ ਵਾਸਤੇ, ਇਸ ਇਲਾਕੇ ਦੀ ਮਜ਼ਬੂਤੀ ਵਾਸਤੇ, ਇਸ ਇਲਾਕੇ ਦੇ ਵਿੱਚ ਜੋ ਕੰਮ ਹੋਣ ਵਾਲੇ ਹੈ ਉਹਨਾਂ ਨੂੰ ਮੁੱਢਲੀ ਗੱਲ ਚ ਰੱਖ ਕੇ ਉਸ ਦੇ ਉੱਪਰ ਅਸੀਂ ਮਿਲ ਕੇ ਕੰਮ ਕਰਾਂਗੇ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੇ ਸਾਡੇ ਭਵਾਨੀਗੜ੍ਹ ਦੇ ਇਲਾਕੇ ਦੇ ਲੋਕਾਂ ਦਾ, ਸੰਗਰੂਰ ਦੇ ਇਲਾਕੇ ਦੇ ਲੋਕਾਂ ਦਾ ਤੇ ਪੰਜਾਬ ਦੇ ਲੋਕਾਂ ਦਾ ਪਿਆਰ ਤੇ ਆਸ਼ੀਰਵਾਦ ਕਾਂਗਰਸ ਪਾਰਟੀ ਤੇ ਰਿਹਾ, ਤਾਂ ਆਉਣ ਵਾਲੀ 5 ਸਾਲ ਦੀ ਸਰਕਾਰ ਦੇ ਵਿੱਚ ਪੰਜਾਬ ਵਿੱਚ ਜੋ ਗੱਲਾਂ ਹੋਣ ਵਾਲੀਆਂ, ਉਹਨਾਂ ਨੂੰ ਜ਼ਿੰਮੇਵਾਰੀ ਦੇ ਨਾਲ ਮੈਂ ਨਿੱਜੀ ਤੌਰ ਦੇ ਉੱਪਰ ਉਹ ਗੱਲਾਂ ਨੂੰ ਪੂਰਾ ਕਰਕੇ ਆਪਣੇ ਲੋਕਾਂ 'ਚ ਰੱਖਾਂਗੇ, ਤਾਂ ਕਿ ਇਹ ਲੋਕਾਂ ਦੀ ਜ਼ਿੰਦਗੀ ਚੰਗੀ ਹੋ ਸਕੇ। ਅੱਜ ਕਿੰਨਾ ਕਰਜ਼ਾ ਪੰਜਾਬ ਦੇ ਉੱਪਰ ਹੈ, ਹਰ ਰੋਜ਼ ਇਸ ਮੌਜੂਦਾ ਸਰਕਾਰ ਨੇ ਕਿੰਨਾ ਕਰਜ਼ਾ ਪੰਜਾਬ ਦੇ ਵਾਧੇ ਉੱਪਰ ਲਿੱਤਾ ਹੈ, ਇਹ ਆਪਾਂ ਸਾਰੇ ਜਾਣਦੇ ਹਾਂ। ਔਰ ਇਸ ਨੂੰ ਪੰਜਾਬ ਨੂੰ ਕਰਜ਼ੇ ਚੋਂ ਵੀ ਬਾਹਰ ਕੱਢਣ ਦੀ ਗੱਲ ਹੈ ਤੇ ਪੰਜਾਬ ਨੂੰ ਮਜ਼ਬੂਤੀ ਨਾਲ ਅੱਗੇ ਲੈ ਕੇ ਜਾਣ ਦੀ ਵੀ ਗੱਲ ਹੈ ਤੇ ਪੰਜਾਬ ਦੇ ਵਿਕਾਸ ਦੀ ਵੀ ਗੱਲ ਹੈ, ਪਿੰਡਾਂ ਦੇ ਵਿਕਾਸ ਦੀ ਗੱਲ ਹੈ, ਸ਼ਹਿਰਾਂ ਦੇ ਵਿਕਾਸ ਦੀ ਗੱਲ ਹੈ। ਔਰ ਮੈਂ ਜਦੋਂ ਵੀ ਕੋਈ ਕੰਮ ਕੀਤਾ ਹੈ, ਮੈਨੂੰ ਪਤਾ ਉਰੇ ਤੂਰਪੱਤੀ ਦਾ ਪਾਰਕ ਦੀ ਗੱਲ ਹੈ ਤੇ ਮੈਂ ਹੀ 1.25 ਕਰੋੜ ਰੁਪਈਆ ਆਪਾਂ ਮਨਜ਼ੂਰ ਕਰਕੇ ਲੈ ਕੇ ਆਏ ਸੀ ਤੇ ਉਸ ਵੇਲੇ ਸਾਡੇ ਉੱਥੇ ਖਾਨ ਸਾਹਿਬ ਹੋਣੀ ਸਾਥੀ ਸੀ, ਉਹਨਾਂ ਨੇ ਕੋਈ ਸਟੇ ਲਿੱਤਾ ਹੋਇਆ ਸੀ ਤੇ ਉਹ ਸਟੇ ਟੁੱਟ ਗਿਆ। ਹੁਣ ਪਾਰਟੀ, ਇਹਨਾਂ ਦੀ ਪਾਰਟੀ ਨੇ ਪਾਰਕ ਬਣਾਇਆ, ਸਾਡੇ ਵਾਲਿਆਂ ਨੇ ਧੋਖਾ ਦੇ ਕੇ ਉਧਰ ਜਾ ਕੇ ਪਾਰਕ ਬਣਾਉਣ ਦੀ ਵਿਉਂਤਬੰਦੀ ਬਣਾਈ ਹੈ। ਪਰ ਲੇਕਿਨ ਚੰਗਾ ਹੁੰਦਾ ਜੇ ਪਾਣੀ ਦੀ ਨਿਕਾਸੀ ਵਾਲਾ ਕੰਮ ਵੀ ਪਹਿਲਾਂ ਸੋਚ ਲੈਂਦੇ। ਚੰਗਾ ਹੁੰਦਾ ਕਿ ਉਹ ਪਾਰਕ ਜਿਹਦੇ ਉੱਪਰ ਪੈਸਾ ਲੱਗ ਰਿਹਾ ਹੈ, ਉਹ ਚੰਗੇ ਤਰੀਕੇ ਨਾਲ ਲੱਗੇ ਤਾਂ ਕਿ ਲੋਕਾਂ ਨੂੰ ਕਈ ਸਾਲ ਉਸ ਪਾਰਕ ਦਾ ਫਾਇਦਾ ਮਿਲ ਸਕੇ। ਜਿਸ ਤਰ੍ਹਾਂ ਭਵਾਨੀਗੜ੍ਹ ਦੇ ਥਾਣੇ ਦੇ ਨਾਲ ਜੋ ਪਾਰਕ, ਐਨਵਾਇਰਮੈਂਟਲ ਪਾਰਕ ਆਪਾਂ ਬਣਾਇਆ ਸੀ, ਉਹਦੀ ਮੇਨਟੇਨੈਂਸ ਦਾ ਠੇਕਾ ਵੀ ਨਾਲ ਦਿੱਤਾ ਤਾਂ ਕਿ ਘਾਹ ਕੱਟਣ ਦੀ ਗੱਲ ਹੋਵੇ, ਬੂਟੇ ਲਾਉਣ ਦੀ ਗੱਲ ਹੋਵੇ, ਬੂਟੇ ਬਚਾਉਣ ਦੀ ਗੱਲ ਹੋਵੇ, ਉਸ ਦੇ ਗੱਲ ਹੋ ਸਕੇ। ਭਵਾਨੀਗੜ੍ਹ ਦੇ ਸਟੇਡੀਅਮ ਵਿੱਚ ਵੀ ਜਿੰਨਾ ਆਪਾਂ ਕੰਮ ਹੋ ਸਕਦਾ ਸੀ, ਉਸ ਦੇ ਉੱਪਰ ਆਪਾਂ ਤਰਜੀਹ ਨਾਲ ਕੀਤਾ ਤਾਂ ਕਿ ਸਾਡੇ ਨੌਜਵਾਨ ਬੱਚਿਆਂ ਨੂੰ। ਗੱਲ ਹੋ ਰਹੀ ਸੀ ਸਕੂਲਾਂ ਦੀ, ਅੱਜ ਮੈਨੂੰ ਖੁਸ਼ੀ ਹੈ ਦੱਸ ਕੇ, ਤਸੱਲੀ ਹੈ ਮੈਨੂੰ ਦੱਸ ਕੇ ਕਿ ਸਾਡੇ ਇਲਾਕੇ ਦਾ ਕੋਈ ਸਕੂਲ ਐਸਾ ਨਹੀਂ, ਸਰਕਾਰੀ ਸਕੂਲ, ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਨ ਜਾਂਦੇ ਆ, ਜਿਹੜਾ ਕਿਸੇ ਪ੍ਰਾਈਵੇਟ ਸਕੂਲ ਦੇ ਸਕੂਲ ਤੋਂ ਘੱਟ ਹੋਵੇ, ਤਾਂ ਕਿ ਸਾਡੇ ਗਰੀਬ ਲੋਕਾਂ ਨੂੰ ਵੀ ਚੰਗੀ ਸਿੱਖਿਆ ਮਿਲ ਸਕੇ, ਬੱਚਿਆਂ ਨੂੰ, ਉਹਨਾਂ ਨੂੰ ਵੀ ਚੰਗੇ ਖੇਡਾਂ ਦੇ ਸਾਧਨ ਮਿਲ ਸਕਣ, ਉਹਨਾਂ ਦੇ ਬੱਚੇ ਵੀ ਚੰਗੀਆਂ ਸੜਕਾਂ ਤੇ ਜਾ ਸਕਣ। ਔਰ ਇਕੱਲੇ ਸੜਕਾਂ ਦੀ ਗੱਲ ਨਹੀਂ, ਅੱਜ ਆਪਣਾ ਇਲਾਕਾ, ਆਪਣਾ ਸ਼ਹਿਰ ਤੇ ਆਪਣੇ ਪਿੰਡ ਉਹ ਇਲਾਕਾ ਹੈ ਜਿੱਥੇ ਕੱਲੇ ਕੱਲੇ ਪਿੰਡ 'ਚ ਕੈਮਰਾ ਲੱਗਿਆ ਹੈ, ਕੱਲੇ ਕੱਲੇ ਪਿੰਡ ਤੇ ਗੋਲ ਸ਼ੀਸ਼ਾ ਲੱਗਿਆ ਹੈ, ਕੱਲੇ ਕੱਲੇ ਪਿੰਡ ਦੀ ਸੜਕ ਦੇ ਉੱਪਰ ਚਿੱਟੀ ਪੱਟੀ ਲੱਗੀ ਹੈ ਤਾਂ ਕਿ ਲੋਕ ਐਕਸੀਡੈਂਟ ਤੋਂ ਬਚ ਸਕਣ, ਲੋਕਾਂ ਨੂੰ ਧੁੰਦ ਦੇ ਵਿੱਚ ਵੀ ਨੁਕਸਾਨ ਨਾ ਹੋਵੇ। ਸੋ ਮੇਰੀ ਹਮੇਸ਼ਾ ਸੋਚ ਰਹੀ ਹੈ ਔਰ ਵਾਅਦਾ ਮੇਰਾ ਤੁਹਾਡੇ ਨਾਲ, ਜੇ ਤੁਹਾਡਾ ਸਾਰਿਆਂ ਦਾ ਸਾਥ ਰਿਹਾ, ਜੇ ਤੁਸੀਂ ਆਉਣ ਵਾਲੇ ਆ ਸਾਲ ਦੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਵਿਜੇਂਦਰ ਸਿੰਗਲਾ ਸਮਝ ਕੇ ਪ੍ਰਚਾਰ ਕੀਤਾ, ਮੈਨੂੰ ਜ਼ਿੰਮੇਵਾਰੀ ਦਿੱਤੀ, ਵਾਅਦਾ ਮੇਰਾ, ਜਿਸ ਤਰ੍ਹਾਂ ਪਹਿਲਾਂ ਇਸ ਇਲਾਕੇ ਦੀ ਨੁਹਾਰ ਬਦਲੀ ਹੈ, ਆਉਣ ਵਾਲੇ ਸਮੇਂ ਵਿੱਚ ਸੰਗਰੂਰ ਦਾ ਇਲਾਕਾ ਪੰਜਾਬ ਦਾ ਹੀ ਨਹੀਂ, ਦੇਸ਼ ਦਾ ਇੱਕ ਨਮੂਨਾ ਸ਼ਹਿਰ ਬਣਾ ਕੇ ਤੁਹਾਡੇ ਵਿੱਚ ਰੱਖਣ ਦੀ ਜ਼ਿੰਮੇਵਾਰੀ ਵਿਜੇਂਦਰ ਸਿੰਗਲਾ ਦੀ ਹੋਊਗੀ। ਔਰ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ, ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਕਈ ਵਾਰ ਭਰਮ ਹੋ ਜਾਂਦਾ ਹੈ ਕਿ ਸਿੰਗਲਾ ਸਾਹਿਬ ਦਾ ਇਲੈਕਸ਼ਨ ਲੜਨ ਉੱਧਰ ਜਾ ਵੜੇ, ਉੱਧਰ ਜਾ ਵੜੇ। ਮੈਂ ਕਿਤੇ ਨਹੀਂ ਚੱਲਿਆ। ਜੋ ਪਿਆਰ ਤੁਸੀਂ ਦਿੱਤਾ ਤੁਹਾਡੇ ਕੋਲ ਹੀ ਹੈ, ਤੁਹਾਡੇ ਕੋਲ ਹੀ ਰਹਿਣਾ ਹੈ। ਇਸ ਇਲਾਕੇ ਦੀ ਸੇਵਾ ਕਰਨੀ ਹੈ, ਇਮਾਨਦਾਰੀ ਤੇ ਸੱਚਾਈ ਨਾਲ ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣਾ ਔਰ ਇਸ ਇਲਾਕੇ ਦੇ ਬੱਚਿਆਂ ਦਾ ਚੰਗਾ ਭਵਿੱਖ ਹੋਵੇ। ਆਪਾਂ ਫੈਕਟਰੀ ਲੈ ਕੇ ਆਏ ਸੀ ਸੀਮਿੰਟ ਦੀ ਤੇ ਜਿਸ ਦੇ ਉੱਪਰ ਕੋਈ ਸਟੇ ਹੋ ਗਿਆ। ਆਉਣ ਵਾਲੇ ਸਮੇਂ 'ਚ ਹਾਈ ਕੋਰਟ 'ਚੋਂ ਸਟੇ ਟੁੱਟ ਗਿਆ ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਹੈ, ਉੱਥੇ ਵੀ ਪ੍ਰਮਾਤਮਾ ਨੇ ਮਿਹਰ ਕੀਤੀ ਤੇ ਉਸ ਦੇ ਨਾਲ ਸਾਡੇ ਇਲਾਕੇ ਦੇ, ਇਸ ਇਲਾਕੇ ਦੇ ਬੱਚਿਆਂ ਨੂੰ ਰੋਜ਼ਗਾਰ ਮਿਲੂ। ਉਸ ਫੈਕਟਰੀ ਦੇ ਨਾਲ ਹੋਰ ਕਾਰਖਾਨੇ ਤੇ ਹੋਰ ਕਾਰੋਬਾਰ ਖੁੱਲਣਗੇ, ਜਿਹਦੇ ਨਾਲ ਸਾਡੇ ਲੋਕਾਂ ਨੂੰ ਆਰਥਿਕ ਮਜ਼ਬੂਤੀ ਮਿਲੂ। ਮੈਡੀਕਲ ਕਾਲਜ ਦੀ ਮਨਜ਼ੂਰੀ ਆਪਾਂ ਕੀਤੀ ਸੀ ਔਰ ਘਾਬਦਾ ਪਿੰਡ ਦੇ ਵਿੱਚ ਗਊਸ਼ਾਲਾ ਵਾਲਿਆਂ ਨੇ 10 ਏਕੜ ਜ਼ਮੀਨ ਮੈਡੀਕਲ ਕਾਲਜ ਬਣਾਉਣ ਵਾਸਤੇ ਦਿੱਤੀ ਤੇ ਸੂਬੇ ਦੀ ਸਰਕਾਰ ਨੇ ਪਿਛਲੇ 3.5 ਸਾਲ ਤੋਂ ਦੋ ਵਾਰੀ ਉਹਦੀ ਜਗ੍ਹਾ ਬਦਲੀ, ਪਰ ਮੈਡੀਕਲ ਕਾਲਜ ਨਹੀਂ ਲੱਗਿਆ। ਮੇਰੀ ਤੇ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਅਸੀਂ ਪੰਜਾਬ ਸਰਕਾਰ ਦਾ ਪੈਸਾ ਮਨਜ਼ੂਰ ਕਰਕੇ ਮੈਡੀਕਲ ਕਾਲਜ ਮਨਜ਼ੂਰ ਕੀਤਾ ਸੀ। ਅੱਜ ਉਸ ਮੈਡੀਕਲ ਕਾਲਜ ਨੂੰ ਜਿੱਥੇ ਬਣਾਉਣਾ ਚਾਹੁੰਦੇ ਹੋ ਬਣਾਓ। ਮੇਰੀ ਤਾਂ ਇੱਕੋ ਹੀ ਬੇਨਤੀ ਹੈ ਕਿ ਜੇ ਉਹਨੂੰ ਘਾਬਦਾ ਬਣਾਓਗੇ, ਜਿਹੜੇ ਬੱਚੇ ਉਸ ਮੈਡੀਕਲ ਕਾਲਜ 'ਚ ਪੜ੍ਹਨਗੇ, ਉਹ ਬੱਚਿਆਂ ਨੂੰ ਟਾਟਾ ਕੈਂਸਰ ਹਸਪੀਟਲ ਦੇ ਵਿੱਚ ਵੀ ਜਾ ਕੇ ਤਜਰਬੇ ਕਰਨ ਵਾਸਤੇ ਮੌਕਾ ਮਿਲੂ ਤੇ ਪੀਜੀਆਈ ਦੇ ਵਿੱਚ, ਜਿੱਥੇ ਚੰਡੀਗੜ੍ਹ ਪੀਜੀਆਈ ਦੇ ਡਾਕਟਰ ਆ ਕੇ ਲੋਕਾਂ ਦਾ ਇਲਾਜ ਕਰਦੇ ਆ, ਉੱਥੇ ਜਾ ਕੇ ਵੀ ਉਹਨਾਂ ਨੂੰ ਟ੍ਰੇਨਿੰਗ ਤੇ ਤਜਰਬਾ ਮਿਲੂ। ਮੈਂ ਸਮਝਦਾ ਕਿ ਅਗਰ ਉਹ ਸਾਡੇ ਘਾਬਦਾ ਪਿੰਡ ਦੇ ਵਿੱਚ ਦੀ ਜ਼ਮੀਨ ਦੇ ਉੱਪਰ ਬਣਦਾ ਹੈ, ਤਾਂ ਉਹਦੇ ਨਾਲ ਸਾਡੇ ਉੱਥੇ ਪੜ੍ਹਨ ਵਾਲੇ ਬੱਚਿਆਂ ਨੂੰ ਭਾਰਤ ਸਰਕਾਰ ਦੇ ਦੋ ਬੜੇ ਹਸਪਤਾਲ, ਜਿਹੜੇ ਪੰਜਾਬ ਵਿੱਚ ਕਿਤੇ ਨਹੀਂ, ਸਿਰਫ ਸੰਗਰੂਰ ਦੇ ਵਿੱਚ ਹੈ, ਚਾਹੇ ਕੈਂਸਰ ਦਾ ਤੇ ਚਾਹੇ ਪੀਜੀਆਈ ਦਾ, ਉਹ ਬੱਚਿਆਂ ਨੂੰ ਉੱਥੇ ਜਾ ਕੇ ਤਜਰਬਾ ਲੈਣ ਵਾਸਤੇ ਆਸਾਨੀ ਹੋਊ ਤੇ ਉਹ ਸਾਡੇ ਬੱਚੇ ਹੋਰ ਵਧੀਆ ਤੇ ਕਾਬਲ ਡਾਕਟਰ ਕੈਂਸਰ ਵਰਗੀ ਬਿਮਾਰੀ ਦੇ ਬਣ ਸਕਣਗੇ। ਤਾਂ ਮੇਰੀ ਬੇਨਤੀ ਹੈ, ਜੇ ਮੇਰੀ ਆਵਾਜ਼ ਸੋਸ਼ਲ ਮੀਡੀਆ ਦੇ ਰਾਹੀਂ ਇਹ ਸਰਕਾਰ ਤੱਕ ਪਹੁੰਚੇ, ਮੇਰੀ ਬੇਨਤੀ ਹੈ ਕਿ ਉਹ ਮੈਡੀਕਲ ਕਾਲਜ ਜਿਹਦੇ ਵਾਸਤੇ ਕੋਈ ਪੈਸਾ ਕਿਸੇ ਜਿਸ ਦਾ ਸਾਰਾ ਪੈਸਾ ਕਾਂਗਰਸ ਪਾਰਟੀ ਨੇ, ਚੰਨੀ ਸਾਹਿਬ ਜਦੋਂ ਵਜ਼ੀਰ ਸੀ, ਮੁੱਖ ਮੰਤਰੀ ਸੀ, ਉਸ ਵੇਲੇ ਅਸੀਂ ਮਨਜ਼ੂਰ ਕਰਕੇ ਉਹਦਾ ਉਦਘਾਟਨ ਕੀਤਾ ਸੀ। ਉਹਦੀ ਮਨਜ਼ੂਰੀ ਹੋ ਕੇ ਉਹ ਮੈਡੀਕਲ ਕਾਲਜ ਲੱਗੇ ਤਾਂ ਕਿ ਇਹ ਸਾਡਾ ਸੰਗਰੂਰ ਮੈਡੀਕਲ ਹੱਬ ਬਣੇ, ਜਿੱਥੇ ਮੈਡੀਕਲ ਕਾਲਜ ਵੀ ਹੈ, ਜਿੱਥੇ ਪੀਜੀਆਈ ਦਾ ਹਸਪਤਾਲ ਵੀ ਹੈ ਤੇ ਜਿੱਥੇ ਸਾਡਾ ਕੈਂਸਰ ਦਾ ਹਸਪਤਾਲ ਵੀ ਹੈ ਔਰ ਲੋਕਾਂ ਨੂੰ ਵੱਡੀ ਤੋਂ ਵੱਡੀ ਸਹੂਲਤ ਮਿਲੇ। ਔਰ ਮੈਨੂੰ ਇਹ ਗੱਲ ਕਈ ਵਾਰ ਦੱਸ ਕੇ ਚੰਗਾ ਲੱਗਦਾ ਹੈ ਕਿ ਅੱਜ ਜਿਹੜੇ ਮਰੀਜ਼ ਪਹਿਲਾਂ ਰਾਜਸਥਾਨ ਸਾਡੇ ਇਲਾਕੇ ਚੋਂ ਜਾਂਦੇ ਸੀ, ਅੱਜ ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਮਰੀਜ਼ ਹੈ, ਉਹ ਸਾਡੇ ਸੰਗਰੂਰ ਦੇ ਕੈਂਸਰ ਦੇ ਹਸਪਤਾਲ ਤੇ ਪੀਜੀਆਈ ਦੇ ਹਸਪਤਾਲ ਵਿੱਚ ਇਲਾਜ ਵਾਸਤੇ ਆਉਂਦੇ ਆ। ਉਹ ਇਸ ਗੱਲ ਦੀ ਗੱਲ ਕਰਦੇ ਹੋਏ ਮੈਂ ਤੁਹਾਨੂੰ ਇੰਨੀ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੋ ਅੱਜ ਹਰਦੀਪ ਨੇ ਇਹ ਫੈਸਲਾ ਕੀਤਾ ਹੈ ਆਪਣੇ ਆਪ ਨੂੰ ਕਾਂਗਰਸ ਪਾਰਟੀ ਜੁਆਇਨ ਕਰਨ ਦਾ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਣਦਾ ਮਾਣ ਸਨਮਾਨ, ਇਹਦੀ ਮਿਹਨਤ ਕਦੇ ਕਾਂਗਰਸ ਪਾਰਟੀ ਨਜ਼ਰਅੰਦਾਜ਼ ਨਹੀਂ ਕਰੂਗੀ। ਇਹ ਸਾਡੀ ਟੀਮ ਦਾ ਮੂਹਰਲੀ ਕਤਾਰ ਵਿੱਚ ਖੜਾ ਹੋ ਕੇ ਪਾਰਟੀ ਦੀ ਮਜ਼ਬੂਤੀ ਵਾਸਤੇ, ਇਲਾਕੇ ਦੀ ਤਰੱਕੀ ਵਾਸਤੇ ਸਾਡੀ ਟੀਮ ਦਾ ਹਿੱਸਾ ਬਣ ਕੇ ਕੰਮ ਕਰੂਗਾ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਆਪਣਾ ਗੱਲ ਨੂੰ ਖਤਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਸਾਰੀ ਸੰਗਤ ਨੂੰ ਬੇਨਤੀ ਹੈ, ਸਾਡੇ ਪਰਿਵਾਰ ਵੱਲੋਂ, ਕੁਲਪਤੀ ਵੱਲੋਂ, ਸਾਰੀ ਟੀਮ ਦਾ ਸਨਮਾਨ ਕੀਤਾ ਜਾਵੇ। ਸਾਰਿਆਂ ਨੂੰ ਲੱਡੂ ਮਿੱਠਾ ਮੂੰਹ।